ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਆ ਤੇ ਇਹ ਟਿਕ ਵੀ ਨਹੀਂ ਰਿਹਾ, ਜਾਂ ਤਾਂ ਇਹਨੂੰ ਐਂ ਲੱਗਦਾ ਵੀ ਪਤਾ ਚੱਲ ਗਿਆ ਹੋਣਾ ਇਹਨੂੰ ਵੀ ਅੱਜ ਦੀ ਵੀਡੀਓ ਖਾਸ ਕਿਉਂ ਹੋਣ ਵਾਲੀ ਆ। ਅੱਜ ਨਵ੍ਹਾਇਆ ਸੀ ਇਹ ਮੈਨੇ ਤੇ ਇੱਧਰ ਦੂਜੀਆਂ ਘੋੜੀਆਂ ਛੱਡੀਆਂ ਹੋਈਆਂ ਸੀ, ਇਹ ਹੁਣੇ ਲੈ ਕੇ ਆਇਆ, ਇਸ ਕਰਕੇ ਥੋੜ੍ਹਾ ਜਿਹਾ ਅਗਰੈਸ਼ਨ ਦਿਖਾ ਰਿਹਾ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਆਪਣੇ Ran Singh ਲਈ ਗਿਫਟ ਆਇਆ ਤੇ ਗਿਫਟ ਆਏ ਨੂੰ ਤਾਂ ਕਈ ਦਿਨ ਹੋ ਗਏ, ਪਰ ਮੈਨੂੰ ਸਮਾਂ ਨਹੀਂ ਲੱਗਿਆ ਦਿਖਾਉਣ ਦਾ। ਤੇ ਇਸ ਸਾਈਡ ਘੋੜੀਆਂ ਛੱਡੀਆਂ ਹੋਈਆਂ ਸੀ, ਇਹ ਉੱਧਰ ਸੀ। ਅੱਜ ਨਵ੍ਹਾਇਆ ਮੈਨੇ, ਤਾਂ ਕਰਕੇ ਹੁਣ ਥੋੜ੍ਹਾ ਜਿਹਾ ਅਗਰੈਸ਼ਨ ਦਿਖਾ ਰਿਹਾ ਆਪਦਾ। ਇੱਕ ਭੱਜ ਭੱਜ ਕੇ ਇਹ ਸਾਈਡਾਂ ਤੇ ਕੰਧਾਂ ਨਾਲ ਟੱਕ ਬਹੁਤ ਲਵਾ ਲੈਂਦਾ। ਇਸ ਚੀਜ਼ ਤੇ ਵੀ ਆਪਾਂ ਇੱਕ ਵੀਡੀਓ ਜ਼ਰੂਰ ਕਰਾਂਗੇ, ਕਿਉਂਕਿ ਜਿਹੜੀਆਂ ਕੋਰਾਂ ਹੁੰਦੀਆਂ ਨੇ ਆਪਣੀਆਂ ਕੰਧਾਂ ਦੀਆਂ ਤੇ ਉੱਥੇ ਨਾਲ ਖਹੀ ਜਾਂਦੇ ਆ ਜਾਨਵਰ, ਉਦੋਂ ਟੱਕ ਲਵਾ ਲੈਂਦੇ ਆਪਦੇ। ਇਹਦਾ ਮੈਂ ਤੁਹਾਨੂੰ ਗਿਫਟ ਦਿਖਾਉਣਾ, ਪਹਿਲਾਂ ਤਾਂ ਦੱਸਿਓ ਗਿਫਟ ਕਿਵੇਂ ਲੱਗਿਆ। ਬਹੁਤ ਹੀ ਪੁਰਾਣੇ ਹਾਰਸ ਲਵਰ ਨੇ ਸਾਡੇ, ਬਹੁਤ ਸਤਿਕਾਰਯੋਗ ਨੇ, ਜਗਰਾਜ ਅੰਕਲ ਜੀ ਝਿੱਲ ਤੋਂ। ਉਹ ਗਿਫਟ ਲੈ ਕੇ ਆਇਆ ਇਹਦੇ ਵਾਸਤੇ, ਬਹੁਤ ਸੋਹਣਾ ਤੇ ਬਹੁਤ ਪਿਆਰਾ। ਤੇ ਪਹਿਲਾਂ ਵੀ ਕਈ ਵਾਰ ਆਇਆ ਫਾਰਮ ਤੇ, ਤੇ ਉਹ ਕਹਿੰਦੇ ਵੀ ਮੈਂ ਸਪੈਸ਼ਲ ਆਪਣੇ ਹੱਥਾਂ ਨਾਲ ਇਹ ਗਿਫਟ ਬਣਾਇਆ, ਮੈਨੂੰ ਬਹੁਤ ਪਿਆਰਾ ਲੱਗਿਆ, ਇੱਕ ਯੂਨੀਕ ਜਿਹੀ ਚੀਜ਼ ਆ। ਤੇ ਅੱਜ ਇਹਨੂੰ ਆਪਾਂ ਉਹ ਗਿਫਟ ਪਹਿਨਾਵਾਂਗੇ, ਦਿਖਾਵਾਂਗੇ ਤੁਹਾਨੂੰ। ਤੇ ਆਹ ਮੂੰਹ ਦੇ ਉੱਪਰ ਇਹਨੇ ਰੰਗ ਲਾ ਰੱਖਿਆ, ਲਾਲ ਲਾਲ ਕਰ ਰੱਖਿਆ ਮੂੰਹ, ਟਿਕਦਾ ਨਹੀਂ ਹੈਗਾ ਇੱਕ ਤਾਂ। ਖੜ੍ਹ ਜਾ ਟਿਕ ਕੇ। ਤੇ ਆ ਜਾਓ ਹੁਣ ਇਹਦੇ ਆਪਾਂ ਇਹਦਾ ਗਿਫਟ ਪਾਉਂਦੇ ਆ। ਆ ਜਾ ਬਾਹਰ ਆ ਜਾ ਓਏ, ਆ ਜਾ ਬਾਹਰ ਆ ਜਾ Ran Singh, ਆ ਜਾ ਬਾਹਰ ਆ ਜਾ। ਇੱਧਰ ਘੋੜੀਆਂ ਸੀ ਤਾਂ ਕਰਕੇ ਆਪਦੀ ਮਾਰਕਿੰਗ ਛੱਡੀ ਜਾਂਦਾ ਇਹ। ਇਹਦਾ ਮੈਂ ਤੁਹਾਨੂੰ ਗਿਫਟ ਦਿਖਾ ਦਾਂ। ਗਿਫਟ ਆਇਆ ਇਹ ਹੈਲਟਰ ਆ, ਬਹੁਤ ਸੋਹਣਾ। ਤੇ ਇਹ ਜਿਹੜੇ ਸਾਡੇ ਪੁਰਾਣੇ ਆ, ਉਹਨਾਂ ਨੂੰ ਤਾਂ ਪਤਾ ਵੀ ਕਿਵੇਂ ਬਣਦਾ ਸਾਰਾ ਇਹ। ਬਹੁਤ ਖੂਬਸੂਰਤ ਆ। ਮੈਂ ਤੁਹਾਨੂੰ ਦਿਖਾਉਣਾ, ਇਹ ਇਹਦੇ ਪਾ ਕੇ ਦਿਖਾਉਣਾ, ਨਾਲੇ ਇਹਨੂੰ ਬਾਹਰ ਗੇੜਾ ਦਵਾ ਕੇ ਲਿਆਉਂਦੇ ਆਪਾਂ। ਤੇ ਬਾਹਲੀ ਘੈਂਟ ਚੀਜ਼ ਆ ਜੀ ਇਹ। ਰੱਸੀ ਦੇ ਉੱਪਰ ਇਹ ਮੜ੍ਹਿਆ ਹੋਇਆ। ਰਗੜ ਖਾਈਏ ਸਾਲੇ ਨੂੰ। ਚੱਲ ਹੋ ਜੂ ਰਗੜ। ਇੱਧਰ ਮੇਰੇ ਕਨੀ। ਲਓ ਜੀ, ਆਹ ਗਿਫਟ ਆਇਆ ਹੈਲਟਰ, ਬਹੁਤ ਸੋਹਣਾ। ਤੇ ਇਹਦੇ ਪਿੱਤਲ ਦੇ ਕੁੰਡੇ ਆ ਵਿੱਚ, ਆਹ ਲੋਹੇ ਦੀ ਚੈਨ ਆ ਤੇ ਵਿੱਚ ਪਿੱਤਲ ਦੇ ਕੁੰਡੇ ਪਾਏ ਹੋਏ ਆ। ਤੇ ਹੁਣ ਇਹਨੂੰ ਆਪਾਂ ਪਾਉਂਦੇ ਆ ਇਹਦਾ ਅੱਜ ਦਾ ਗਿਫਟ ਜੋ Ran Singh ਵਾਸਤੇ ਆਇਆ। ਦੇਖਦੇ ਆ ਕਿਵੇਂ ਦਾ ਫੀਲ ਕਰਦਾ ਇਹ। ਥੋੜ੍ਹੀ ਹਿੱਲਤ ਜ਼ਰੂਰ ਕਰ ਰਿਹਾ ਅੱਜ। ਆ ਜਾ ਪੁੱਤ ਓਏ, ਆਰਾਮ ਨਾਲ ਆ ਜਾ। ਉਧਰ ਦੂਜੀ ਸਾਈਡ ਦੇਖੀ ਜਾਂਦਾ ਆਪਣੇ ਫਾਰਮ ਵਾਲੇ ਪਾਸੇ। ਹੁਣ ਪਾਉਂਦੇ ਆ ਹੈਲਟਰ ਇਹਦੇ ਤੇ ਦੇਖਦੇ ਆ। ਆ ਜਾ ਓਏ।
ਐਵੇਂ ਬਹੁਤ ਸਿਆਣਾ, ਹੈਲਟਰ ਜਦੇ ਪਵਾ ਲੈਂਦਾ ਇਹ, ਕੋਈ ਉਹ ਨਹੀਂ ਕਰਦਾ। ਤੇ ਨੱਕ 'ਚ ਜਾਂ ਗਰਮ ਹੋਇਆ ਹੁੰਦਾ ਪਾਣੀ ਪੂਣੀ ਪੀ ਲੈਂਦਾ। ਦੱਸਿਓ ਵੀ ਕਿਵੇਂ ਲੱਗਿਆ? ਤੇ ਨਵਾਂ ਗਿਫਟ ਮੁੰਡੇ ਨੇ ਜਦੇ ਪਵਾ ਲਿਆ। ਕੋਈ ਜ਼ਿਆਦਾ ਸ਼ਰਾਰਤ ਨਹੀਂ ਕਰੀ, ਨਹੀਂ ਕਈ ਵਾਰ ਫੜਿਆ ਨਹੀਂ ਜਾਂਦਾ ਹੁੰਦਾ ਜਦ ਅਸੀਂ ਉੱਧਰੋਂ ਬੰਨ੍ਹਦੇ ਹੁੰਦੇ ਹਾਂ ਇਹਨੂੰ। ਇਹਦੀ ਫੋਟੋ ਵੀਡੀਓ ਇਸੇ 'ਚ ਕਰਾਂਗੇ ਇੱਕ ਦਿਨ ਆਪਾਂ। ਤੇ ਕਈ ਦੋਸਤਾਂ ਦੇ ਮੈਨੂੰ ਫੋਨ ਆਉਂਦੇ ਰਹਿੰਦੇ, ਸਿੱਧਾ ਹੋ ਕੇ ਖੜ੍ਹ ਬਈ, ਸਿੱਧਾ ਹੋ ਕੇ ਖੜ੍ਹ, ਸਿੱਧਾ ਹੋ ਕੇ। ਕਈ ਦੋਸਤਾਂ ਦੇ ਮੈਨੂੰ ਫੋਨ ਆਉਂਦੇ ਹੁੰਦੇ ਵੀ ਇਹਦੀ ਵੀਡੀਓ ਨਹੀਂ ਪਾਈ ਪ੍ਰੋਪਰ ਹੁਣ ਤੱਕ, ਇਹਦੀ ਵੀਡੀਓ ਵੀ ਪਾਵਾਂਗੇ। ਤੇ ਹੁਣ ਆਜੋ ਇਹਨੂੰ ਬਾਹਰ ਲੈ ਕੇ ਚੱਲਦੇ ਹਾਂ ਆਪਾਂ ਤੇ ਦਿਖਾਉਂਦੇ ਹਾਂ ਤੁਹਾਨੂੰ। ਇਹਦਾ ਤੁਸੀਂ ਗਿਫਟ ਦੱਸਿਓ ਕਿਵੇਂ ਲੱਗਿਆ, ਜੱਚਦਾ ਨਾ ਪੂਰਾ? ਖੁਸ਼ੂ, ਗੇਟ ਖੋਲ੍ਹੀਂ। ਖੜ੍ਹ ਜਾ, ਖੜ੍ਹ ਜਾ। ਠੀਕ ਹੈ, ਖੜ੍ਹ ਜਾ। ਇੰਦਰਪ੍ਰੀਤ ਆ ਜਾ ਉੱਧਰ, ਫੜ ਲਿਆ ਫੋਨ ਤੇ।
ਇਸ ਤੋਂ ਬਾਅਦ ਆਪਾਂ ਆਪਣੇ Ran Singh ਨੂੰ ਥੋੜ੍ਹਾ ਜਿਹਾ ਬਾਹਰ ਲੈ ਗਏ ਸੜਕ ਦੇ ਉੱਪਰ, ਟਰੋਟ ਟਰੂਟ ਤੋਰਿਆ, ਨਾਲੇ ਤਾਂ ਇਹਦੀਆਂ ਲੱਤਾਂ ਬਾਹਾਂ ਖੁੱਲ੍ਹ ਗਈਆਂ, ਨਾਲੇ ਆਪਾਂ ਭੱਜ ਲਏ। ਕਣਕਾਂ ਬਾਕੀ ਪੂਰੀਆਂ ਪੱਕ ਗਈਆਂ। ਸੀਜ਼ਨ ਆ ਜਿਹੜਾ ਕਣਕਾਂ ਦਾ, ਉਹ ਥੋੜ੍ਹੇ ਦਿਨਾਂ ਤੱਕ ਪੂਰਾ ਚੱਲ ਜੂਗਾ, ਕਿਉਂਕਿ ਸਾਡੇ ਵੱਲ ਥੋੜ੍ਹੇ ਜਿਹੇ ਨਰਮ ਨੇ ਕਣਕਾਂ ਮੌਸਮ ਖਰਾਬ ਹੋਣ ਕਰਕੇ। ਤੇ ਪ੍ਰੋਪਰ ਵੀਡੀਓ ਮੈਂ ਆਪਣੇ ਘੋੜੇ ਦੀ ਬਣਾਊਂਗਾ ਕੁਝ ਸਮੇਂ ਤੱਕ, ਜਦੋਂ ਵੀ ਆਪਾਂ ਨੂੰ ਟਾਈਮ ਲੱਗਿਆ। ਅੱਜ ਭਿੰਦੇ ਹੋਰੀਂ ਵੀ ਹੈ ਨਹੀਂ ਸੀ, ਬਸ ਇੱਕ ਫਿਰ ਵੀ ਮੈਂ ਵੀਡੀਓ ਬਣਾਤੀ ਤੇ ਤੁਹਾਨੂੰ Ran Singh ਦਾ ਗਿਫਟ ਵੀ ਦਿਖਾਇਆ ਮੈਨੇ। ਤੇ ਬਾਕੀ ਇਹਨੂੰ ਭਜਾ ਭਜੂ ਲਿਆ, ਅੱਜ ਟਰੋਟ ਟਰੂਟ ਕਰਾਤਾ ਮੈਨੇ। ਸਵਾਰੀ ਵੀ ਕੁਝ ਦਿਨ ਹੋ ਗਏ ਨਹੀਂ ਹੋਈ, ਕਿਉਂਕਿ ਸੜਕ ਬਹੁਤ ਚੱਲਦੀ ਆਪਣੀ।
ਘੋੜਾ ਦਿਖਾਤਾ ਤੇ ਤੁਹਾਨੂੰ ਅੱਜ ਇਹਦਾ ਗਿਫਟ ਵੀ ਦਿਖਾਤਾ। ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਵਾਸਤੇ।